ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਤੇਈ ਦਸੰਬਰ ਦੋ ਹਜ਼ਾਰ ਚੌਵੀ ਤੱਕ ਉਨਟਾਰੀਓ ਇਮੀਗ੍ਰੈਂਟਸ ਨਾਮਜ਼ਦ ਪ੍ਰੋਗਰਾਮ O I N P ਨੇ ਆਪਣਾ ਦੋ ਹਜ਼ਾਰ ਚੌਵੀ ਸਤਾਈ ਨਿਵਾਸ ਨਾਮਜ਼ਦਗੀ ਕੋਟਾ ਪੂਰਾ ਕਰ ਲਿੱਤਾ ਹੈ। ਦੋ ਹਜ਼ਾਰ ਚੌਵੀ ਵਿੱਚ ਫੈਡਰਲ ਸਰਕਾਰ ਨੇ ਸਾਰੇ ਹਿੱਸਿਆਂ ਵਿੱਚ O I N P ਨੂੰ ਇੱਕੀ ਹਜ਼ਾਰ ਪੰਜ ਸੌ ਨਾਮਜ਼ਦਗੀਆਂ ਅਲਾਟ ਕੀਤੀਆਂ ਨੇ। O I N P ਨੇ ਤੇਈ ਦਸੰਬਰ ਨੂੰ ਘੋਸ਼ਣਾ ਕੀਤੀ ਹੈ ਕਿ ਉਹਨਾਂ ਨੇ ਦੋ ਹਜ਼ਾਰ ਚੌਵੀ ਵਿੱਚ ਸਾਰੀਆਂ ਇੱਕੀ ਹਜ਼ਾਰ ਪੰਜ ਸੌ ਨਾਮਜ਼ਦਗੀਆਂ ਵੰਡ ਦਿੱਤੀਆਂ ਨੇ। O I N P update ਦੇ ਅਨੁਸਾਰ ਨਵੀਆਂ ਅਰਜ਼ੀਆਂ ਤੇ ਨਾਲ ਹੀ ਉਹ ਜੋ ਪਹਿਲਾਂ O I N P ਨੂੰ ਜਮ੍ਹਾਂ ਕੀਤੀਆਂ ਗਈਆਂ, ਉਹਨਾਂ ਨੂੰ ਸਵੀਕਾਰ ਕੀਤਾ ਜਾਵੇਗਾ ਅਤੇ ਦੋ ਹਜ਼ਾਰ ਪੱਚੀ ਦੇ ਪ੍ਰੋਗਰਾਮ ਦੇ ਨਾਮਜ਼ਦਗੀ ਅਲਾਟਮੈਂਟ ਦੇ ਤਹਿਤ ਸਮੀਖਿਆ ਕੀਤੀ ਜਾਵੇਗੀ। ਅਤੇ ਪੰਜ ਯੋਗ, ਖਾਸ ਕਰਕੇ ਜਿਹੜੇ O I N P ਦੀਆਂ ਪੰਜ ਪ੍ਰਾਇਮਰੀ ਸਟਰੀਮਾਂ ਵਿੱਚੋਂ ਇੱਕ ਵਿਚਾਰ ਕਰਨ ਲਈ ਦਿਲਚਸਪੀ ਪ੍ਰਗਟਾਵਾ E I O ਜਮ੍ਹਾਂ ਕਰ ਸਕਦੇ ਨੇ। ਪ੍ਰੋਫਾਈਲ ਨੂੰ ਇੱਕ ਸਰੋਤ ਨਿਰਧਾਰਤ ਕੀਤਾ ਗਿਆ ਅਤੇ ਅਪਲਾਈ ਕਰਨ ਦੇ ਸੱਦੇ I T A ਭੇਜਣ ਦੇ ਉਦੇਸ਼ ਲਈ ਕੱਟ ਆਫ ਸਕੋਰ ਨਿਰਧਾਰਤ ਕਰਨ ਲਈ ਡਰਾ ਕੀਤਾ ਜਾਂਦਾ ਹੈ। ਇਸ ਤੋਂ ਇਲਾਵਾ O I N P express entry profile ਨੂੰ ਤਿੰਨ ਮੁੱਖ ਧਾਰਾਵਾਂ ਦੇ ਤਹਿਤ ਉਹਨਾਂ ਦੇ ਵਿਆਪਕ ਰੈਂਕਿੰਗ ਸਿਸਟਮ C R score ਦੇ ਆਧਾਰ ਤੇ ਦਿਲਚਸਪੀ ਦੀਆਂ ਸੂਚਨਾਵਾਂ O N O I ਭੇਜ ਕੇ ਸੱਦਾ ਦਿੱਤਾ ਗਿਆ ਹੈ। ਉਥੇ ਦੱਸ ਦਈਏ ਕਿ ਵਿਸ਼ੇਸ਼ ਸੂਚੀ ਦੇ ਵਿੱਚ ਦੋ ਹਜ਼ਾਰ ਚੌਵੀ O I N P ਡਰਾ ਦੀ ਸਾਰ, Ontario P N P stream waivers process times, ਦੋ ਹਜ਼ਾਰ ਪੱਚੀ ਵਿੱਚ O I N P ਤੋਂ ਕੀ ਉਮੀਦ ਕਰਨੀ ਚਾਹੀਦੀ ਹੈ, ਦੋ ਹਜ਼ਾਰ ਚੌਵੀ ਅਪਲਾਈ ਕਰਨ ਦੇ ਸਿੱਧੇ ਸੱਦੇ, ਜਿੱਥੇ ਅਰਜ਼ੀ ਦੇਣ ਲਈ ਸਭ ਤੋਂ ਵੱਧ ਸੱਦੇ ਰੁਜ਼ਗਾਰਦਾਤਾਵਾਂ ਨੌਕਰੀ ਦੀ ਪੇਸ਼ਕਸ਼ ਦੇ ਤਹਿਤ ਭੇਜੇ ਗਏ ਸਨ। ਅੰਤਰਰਾਸ਼ਟਰੀ ਵਿਦਿਆਰਥੀ ਸਟਰੀਮ ਤੋਂ ਬਾਅਦ ਰੁਜ਼ਗਾਰਦਾਤਾ ਨੌਕਰੀ ਦੀ ਪੇਸ਼ਕਸ਼, ਵਿਦੇਸ਼ੀ ਕਰਮਚਾਰੀ ਸਟਰੀਮਸ ਅਤੇ ਮਾਸਟਰ ਗ੍ਰੈਜੂਏਟ ਸਟਰੀਮ, ਜਿਸ ਵਿੱਚ ਰੁਜ਼ਗਾਰਦਾਤਾਵਾਂ ਦੀ ਨੌਕਰੀ ਪੇਸ਼ਕਸ਼ ਕਰਮਚਾਰੀ ਛੇ ਹਜ਼ਾਰ ਛੇ ਸੌ ਪਚਾਨਵੇਂ, ਆਮ ਡਰਾ ਪੰਜਾਹ ਅਤੇ ਇਸ ਤੋਂ ਵੱਧ, ਹੁਨਰਮੰਦ ਵਪਾਰ ਤਿੰਨ ਸੌ ਤੇਤੀ ਅਤੇ ਇਸ ਤੋਂ ਵੱਧ, ਸਿਹਤ ਅਤੇ ਤਕਨੀਕੀ ਚਾਲੀ ਅਤੇ ਇਸ ਤੋਂ ਵੱਧ, ਅਰਲੀ ਬਚਪਨ ਸਿੱਖਿਆ ਉਨਤਾਲੀ ਅਤੇ ਇਸ ਤੋਂ ਵੱਧ। ਇਹਦੇ ਨਾਲ ਹੀ ਦੱਸ ਦਈਏ ਕਿ ਰੁਜ਼ਗਾਰਦਾਤਾ ਨੌਕਰੀ ਪੇਸ਼ਕਸ਼ ਇਨ ਡਿਮਾਂਡ ਹੁਨਰ ਨੌ ਸੌ ਚੌਦਾਂ, ਜਨਰਲ ਡਰਾ ਚੌਂਤੀ, ਮਾਸਟਰ ਗ੍ਰੈਜੂਏਟ ਪੰਜ ਹਜ਼ਾਰ ਪੰਜ ਸੌ ਉੱਨੀ ਪੰਜਾਹ ਤੋਂ ਵੱਧ, ਪੀ ਐਚ ਡੀ ਗ੍ਰੈਜੂਏਟ ਪੰਜ ਸੌ ਤੇਤੀ ਬਿਆਲੀ ਇਸ ਤੋਂ ਉੱਪਰ। ਦੋ ਹਜ਼ਾਰ ਚੌਵੀ ਦੀਆਂ ਰੁਚੀਆਂ ਦੀ ਗੱਲ ਕੀਤੀ ਜਾਵੇ ਤਾਂ O I N P human capital primary stream ਦੇ ਤਹਿਤ ਬਾਰਾਂ ਹਜ਼ਾਰ ਸੱਤ ਸੌ ਇਕੱਤੀ ਹਿੱਤ ਦੀਆਂ ਸੂਚੀਆਂ ਭੇਜੀਆਂ ਗਈਆਂ, ਨੌ ਹਜ਼ਾਰ ਛੇ ਸੌ ਸਕਿਲਡ ਟ੍ਰੇਡ ਸਟਰੀਮ ਦੇ ਤਹਿਤ। ਅੰਟਾਰੀਓ ਦੀ ਐਕਸਪ੍ਰੈਸ ਐਂਟਰੀ ਮਨੁੱਖੀ ਰਾਜਧਾਨੀ ਦੀ ਤਰਜੀਹਾਂ ਦੋ ਬਾਰਾਂ ਹਜ਼ਾਰ ਸੱਤ ਸੌ ਇਕੱਤੀ ਅਤੇ ਨਿਊਨਤਮ ਸਕੋਰ ਤਿੰਨ ਤਿੰਨ ਸੌ ਬਵੰਜਾ ਤੇ ਪੰਜ ਸੌ ਅਠਾਈ। Ontario express entry skilled trade ਦੇ ਵਿੱਚ ਜਿੱਥੇ ਨੌ ਹਜ਼ਾਰ ਛੇ ਸੱਦੇ ਤੇ ਇਹਨਾਂ ਵਿੱਚ ਸੀ ਆਰ ਐਸ ਸਕੋਰ ਤਿੰਨ ਸੌ ਪੰਜਾਹ ਤੋਂ ਚਾਰ ਸੌ ਪੈਂਤੀ। ਇਸੇ ਤਰ੍ਹਾਂ ਵੱਖੋ ਵੱਖਰੀ ਸ਼੍ਰੇਣੀਆਂ ਦੇ ਵਿੱਚ ਜਿੱਥੇ ਕਾਫੀ ਹੋਰ ਦੂਜੇ ਹੁਨਰਮੰਦ ਕਾਮਿਆਂ ਦੀ ਗੱਲ ਕੀਤੀ ਜਾਵੇ, ਜਿਸ ਵਿੱਚ ਇੱਕ ਹਜ਼ਾਰ ਪੰਜ ਸੌ ਪੱਚੀ I T A ਭੇਜੇ ਗਏ ਤੇ ਦੋ ਸੌ ਨੱਬੇ ਤੋਂ ਚਾਰ ਸੌ ਉਣਹੱਤਰ ਦਾ ਸਕੋਰ ਸੀ। ਉਨਟਾਰੀਓ ਸਟੀਮ ਵੇਵਸ ਦੇ ਵਿੱਚ ਵੀ ਕਾਫੀ ਲੋਕਾਂ ਨੂੰ ਇਸ ਤਰ੍ਹਾਂ ਦੇ ਸੱਦੇ ਭੇਜੇ ਗਏ ਸਨ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।